ਅੱਜ ਅਸੀਂ 121 ਅੰਕ ਤੋਂ ਲੈ ਕੇ 141 ਅੰਕ ਤੱਕ ਗੁਰੂ ਕੀ ਬਾਣੀ ਦੇ ਪਾਠ ਅੱਜ ਅਸੀਂ ਕੀਤੇ ਹਨ। ਇੱਕ ਨੁਕਤਾ ਗੁਰਬਾਣੀ ਦਾ ਜੋ ਅੱਜ ਮਾਲਕ ਨੇ ਸਾਨੂੰ 133 ਅੰਕ ਦੇ ਉੱਤੇ ਬਖਸ਼ਿਸ਼ ਕੀਤਾ ਹੈ। ਉੱਠੇ ਹੋਣਾ ਕੋਈ ਵੀ, 2-4 ਮਿੰਟ ਦੀ ਗੱਲ, ਜਿੱਥੇ 1 ਘੰਟੇ ਤੋਂ ਬੈਠੇ ਹੋ, 2-4 ਮਿੰਟ ਹੋਰ ਹੈ। ਅੱਜ ਨਾ ਸਾਡੇ ਸਮਾਜ ਦੇ ਅੰਦਰ, ਖਾਸ ਕਰਕੇ ਜਦੋਂ ਸਿੱਖ ਧਰਮ ਨੂੰ ਅਸੀਂ ਦੇਖਦੇ ਹਾਂ ਨਾ, ਬਹੁਤ ਸਾਰੀਆਂ ਐਸੀਆਂ ਮਨਮਤਾਂ ਸਾਡੇ ਇਸ ਸਿੱਖਇਜ਼ਮ ਦੇ ਅੰਦਰ ਆ ਚੁੱਕੀਆਂ ਹਨ। ਸ਼ੁਰੂਆਤ ਸਾਨੂੰ ਆਪ ਕਰਨੀ ਪਏਗੀ। ਅੱਜ ਕਿਸੇ ਸਿੱਖ ਨੂੰ ਪੁੱਛਿਆ ਜਾਏ ਨਾ ਕਿ ਗੁਰੂ ਘਰ ਦੇ ਅੰਦਰ ਮਨਾਉਣ ਵਾਲੇ ਕਿਹੜੇ-ਕਿਹੜੇ ਦਿਨ ਹਨ, ਹੈਰਾਨਗੀ ਉਦੋਂ ਹੁੰਦੀ ਹੈ ਜਦੋਂ ਪੋਟਿਆਂ ਦੇ ਉੱਤੇ ਗਿਣ ਕੇ ਕਹਿੰਦੇ ਮੱਸਿਆ, ਸੰਗਰਾਂਦ, ਪੂਰਨਮਾਸੀਆਂ। ਫਿਰ ਹੱਦ ਹੁੰਦੀ ਹੈ ਕਿ ਇਹਦੇ ਚੋਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਇੰਨਾ ਵਿਰੋਧ ਝੱਲ ਕੇ ਸਾਨੂੰ ਇਹ ਚੀਜ਼ਾਂ ਤੋਂ ਬਾਹਰ ਕੱਢਿਆ ਸੀ। ਚੰਗੇ ਭਲੇ ਗੁਰਬਾਣੀ ਪੜ੍ਹਨ ਵਾਲੇ ਵੀ ਅੱਜ ਮੱਸਿਆ ਦੇ, ਸੰਗਰਾਂਦਾਂ ਦੇ, ਪੁੰਨਿਆਂ ਦੇ, ਪੂਰਨਮਾਸੀਆਂ ਦੇ ਪੁਜਾਰੀ ਨੇ। ਜੇ ਪੁੱਛਿਆ ਜਾਏ ਕਿਉਂ, ਕਹਿੰਦੇ ਭਾਈ ਸਾਹਿਬ ਬਾਣੀ ਨਹੀਂ ਲਿਖੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ 12 ਮਾਹ ਦੀ, ਤੇ ਬਾਣੀ ਤੇ ਫਿਰ ਦਿਨ ਰੈਣ ਦੀ ਵੀ ਲਿਖੀ ਹੈ। ਜੇ ਸੰਗਤਾਂ ਇਕੱਠੀਆਂ ਜੇਕਰ ਸੰਗਰਾਂਦ ਵਾਲੇ ਦਿਨ ਹੀ ਹੋਣੀਆਂ ਨੇ, ਤੇ ਫਿਰ ਤੇ ਦਿਨ ਰੈਣ ਦੀ ਬਾਣੀ ਇਕੱਠੀ ਆਈ ਹੈ ਨਾ। 12 ਮਾਹ ਮਾਝ ਤੋਂ ਬਾਅਦ ਬਿਲਕੁਲ ਐਨ ਬਾਅਦ ਮਾਲਕ ਨੇ ਦਿਨ ਤੇ ਰੈਣ ਦੀ ਬਾਣੀ ਬਖਸ਼ਿਸ਼ ਕਰ ਦਿੱਤੀ। ਜੇਕਰ ਸੰਗਰਾਂਦਾਂ ਦੇ ਉੱਤੇ ਆਪਾਂ ਸੰਗਤਾਂ ਵਧਾਉਣੀਆਂ ਨੇ, ਤੇ ਦਿਨ ਤੇ ਰਾਤ ਸਾਡੇ ਕੋਲ ਸੰਗਤਾਂ ਸਾਂਭੀਆਂ ਨਾ ਜਾਣ ਗੁਰੂ ਘਰਾਂ ਦੇ ਵਿੱਚ, ਕਿਉਂਕਿ ਮਾਲਕ ਨੇ ਫਿਰ ਦਿਨ ਰੈਣ ਦੀ ਬਾਣੀ ਵੀ ਦਰਜ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਅੰਦਰ ਦੋ ਬਾਣੀਆਂ 12 ਮਾਹ ਦੇ ਸਿਰਲੇਖ ਹੇਠ ਹਨ। ਇੱਕ 12 ਮਾਹ ਮਾਝ, ਇੱਕ 12 ਮਾਹ ਤੁਖਾਰੀ। ਜੋ ਮਾਝ ਰਾਗ ਦੇ ਅੰਦਰ ਹੈ, 133 ਅੰਕ ਦੇ ਉੱਤੇ ਪੰਜਵੇਂ ਪਾਤਸ਼ਾਹ ਦੀ ਇਹ ਬਾਣੀ ਹੈ। ਜੋ 1107 ਦੇ ਉੱਤੇ ਹੈ, ਤੁਖਾਰੀ ਰਾਗ ਦੇ ਵਿੱਚ ਗੁਰੂ ਨਾਨਕ ਮਹਾਰਾਜ ਦੀ ਹੈ। ਹੁਣ ਸਵਾਲ ਪੈਦਾ ਹੁੰਦਾ ਕਿ ਭਾਈ ਸਾਹਿਬ, ਜੇ ਸੰਗਰਾਂਦਾਂ ਦੇ ਸਿੱਖ ਪੁਜਾਰੀ ਨਹੀਂ, ਫਿਰ ਇਹ ਬਾਣੀਆਂ ਕਿਉਂ ਦਰਜ ਕੀਤੀਆਂ ਨੇ? ਗੁਰਦੇਵ ਕਹਿਣ ਲੱਗੇ, ਸੱਜਣਾ, ਗੁਰਸਿੱਖਾ, ਤੂੰ ਜ਼ਿੰਦਗੀ ਵੱਲ ਦੇਖੇਂਗਾ ਨਾ, ਜ਼ਿੰਦਗੀ ਕਿਵੇਂ ਚੇਂਜ ਕਰਾਂ, ਮਾਲਕ ਆਖਣ ਲੱਗੇ ਤੈਨੂੰ ਔਖਾ ਲੱਗੇਗਾ। ਤੂੰ ਮਹੀਨੇ ਨੂੰ ਪੜ੍ਹਦਾ ਜਾ। ਇਹਦੇ 14 ਪਦੇ ਨੇ, 12 ਮਹੀਨੇ ਨੇ, 14 ਪਦੇ ਨੇ। ਪਹਿਲੀ ਪੰਕਤੀ ਦੇ ਅੰਦਰ ਮਾਲਕ ਕਹਿਣ ਲੱਗੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਤੂੰ ਟੁੱਟਿਆ ਹੋਇਆ। ਫਿਰ ਮਾਲਕ ਬਖਸ਼ਿਸ਼ ਕਰਨ ਲੱਗੇ ਅੱਗੇ ਅੱਗੇ ਮਹੀਨਿਆਂ ਦੇ ਸਿਰਲੇਖ ਹੇਠ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਤੇ ਪਾਤਸ਼ਾਹ ਨੂੰ ਪਤਾ ਸੀ ਕਿ ਮੇਰਾ ਸਿੱਖ ਕਿਤੇ ਇਹ ਦਿਨਾਂ ਦਾ ਪੁਜਾਰੀ ਨਾ ਕਿਤੇ ਹੋ ਜਾਏ। ਤੇ ਮਹਾਰਾਜ ਕਹਿਣ ਲੱਗੇ, ਇੱਕ ਗੱਲ ਹੋਰ ਨੋਟ ਕਰ ਲਈ, ਐਂਡ ਦੇ ਉੱਤੇ ਪੰਕਤੀਆਂ ਬਖਸ਼ਿਸ਼ ਕਰਨ ਲੱਗੇ ਕਿ ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਜਿਹੜਾ ਪਰਮਾਤਮਾ ਦੀ ਕਿਰਪਾ ਦਾ ਪਾਤਰ ਹੋ ਜਾਂਦਾ, ਫਿਰ ਆਹ ਦਿਨਾਂ ਦੀ ਵਿਚਾਰ ਨਹੀਂ ਕਰਦਾ ਕਿ ਆਹ ਦਿਨ ਚੰਗਾ ਹੈ, ਆਹ ਵਾਰ ਚੰਗਾ ਹੈ, ਅੱਜ ਚੀਜ਼ ਨਵੀਂ ਲੈ ਕੇ ਫਿਰ ਆਪਣੇ ਕੋਲ ਮੁਹਾਵਰੇ ਬਣਾ ਲਏ, ਬੁੱਧ ਤੇ ਮਨ ਸ਼ੁੱਧ। ਫਿਰ ਕਾਹਦੇ ਅਸੀਂ ਬਣਾ ਕੇ ਬੈਠ ਗਏ ਇਹ? ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ਼ ਦਾਨ ਕਿਰਪਾ। ਹੁਣ ਦੱਸੋ, ਮਹੀਨਾ ਜਿਹੜਾ ਸਹੀ ਨਿਕਲਣਾ ਹੈ, ਵਧੀਆ ਤਰੀਕੇ ਨਾਲ ਨਿਕਲਣਾ, ਸਾਨੂੰ ਗੁਰਬਾਣੀ ਨੂੰ ਵਿਚਾਰ ਕੇ ਨਿਕਲੇਗਾ ਜਾਂ ਭਾਈ ਸਾਹਿਬ ਦੇ ਮੂੰਹੋਂ ਜੇ ਸ਼ਬਦ ਸੁਣ ਲਿਆ ਇੱਕ ਵਾਰ ਤੇ ਫਿਰ ਮਹੀਨਾ ਬੜਾ ਵਧੀਆ ਨਿਕਲ ਗਿਆ? ਭਾਈ ਸਾਹਿਬ ਨੇ ਰੁਮਾਲਾ ਚੱਕਿਆ, ਪ੍ਰਕਾਸ਼ ਕੀਤਾ, ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ, ਤੇ ਸੰਗਤ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੀ ਹੋਇਆ? ਭਾਈ ਸਾਹਿਬ ਦੇ ਮੂੰਹੋਂ ਨਾ ਮਹੀਨੇ ਦਾ ਨਾਂ ਸੁਣ ਲਿਆ, ਹੁਣ ਕੀ ਹੋਏਗਾ? ਮਹੀਨਾ ਬੜਾ ਸੋਹਣਾ ਨਿਕਲਣਾ ਹੈ। ਕਿੱਥੇ ਲਿਖਿਆ ਹੈ? ਗੁਰਬਾਣੀ ਨੂੰ ਪੜ੍ਹੋ, ਗੁਰਬਾਣੀ ਨੂੰ ਖੁਦ ਵਿਚਾਰੋ। ਕੋਸ਼ਿਸ਼ ਕਰਿਓ ਕਿ ਜੇ 31 ਅਗਸਤ ਤੱਕ ਪਾਠ ਕਰਦੇ ਰਹਿਣਾ ਕਿ 1 ਸਤੰਬਰ ਨੂੰ ਸਾਹਿਬਾ ਜੀਓ ਤੁਹਾਡਾ ਪ੍ਰਕਾਸ਼ ਦਿਹਾੜਾ ਹੈ, ਮੈਂ ਪ੍ਰਣ ਕਰਦਾ ਹਾਂ ਕਿ ਮੈਂ 1 ਤਰੀਕ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਨਵਾਂ ਪ੍ਰਕਾਸ਼ ਲੈ ਕੇ ਆਵਾਂਗਾ, ਸਾਰੇ ਕਰਮਕਾਂਡ ਛੱਡਾਂਗਾ। ਗੁਰਬਾਣੀ ਦੀ ਪੰਕਤੀ ਨੂੰ ਨੋਟ ਕਰ ਲਿਓ, ਰੋਜ਼ਾਨਾ ਪੜ੍ਹ ਕੇ ਜਾਇਓ ਇੱਥੋਂ। ਭਾਵੇਂ ਗੁਰਬਾਣੀ ਸੱਚ ਤੋਂ ਕਰ ਲਓ, ਭਰਮ ਕਾ ਸੰਗਲ ਤੋੜ ਨਿਰਾਲਾ, ਹਰਿ ਅੰਤਰ ਹਰਿ ਰਸ ਪਾਇਆ। ਮਹਾਰਾਜ ਸਾਰੇ ਭਰਮਾਂ ਦੇ ਸੰਗਲ ਤੋੜਨੇ ਨੇ। ਜਿਹੜੇ ਸਹਿਜ ਪਾਠ ਕਰਦੇ ਨੇ, ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਮੁਬਾਰਕ ਹੈ। ਛੱਡੋ ਆਹ ਗੱਲਾਂ ਨੂੰ। ਸੰਗਰਾਂਦਾਂ ਦਾ ਸਿੱਖ ਪੁਜਾਰੀ ਨਹੀਂ। ਇਹ ਉਹ ਲੋਕਾਂ ਨੇ ਸਾਨੂੰ ਇੱਕੋ ਕਮਿਊਨਿਟੀ 'ਚ ਖੜ੍ਹੇ ਕਰਨ ਵਾਸਤੇ, ਜੇ ਉਹ ਦਿਨਾਂ ਦੇ ਪੁਜਾਰੀ ਨੇ ਤਾਂ ਤੁਸੀਂ ਵੀ ਕਿਤੇ ਘੱਟ ਨਾ ਰਹਿ ਜਾਓ, ਤੁਸੀਂ ਵੀ ਦਿਨਾਂ ਦੇ ਪੁਜਾਰੀ ਹੋਵੋਗੇ। ਬੜਿਆਂ ਗੁਰੂ ਘਰਾਂ ਦੇ ਅੰਦਰ ਆਮ ਤੌਰ ਦੇ ਉੱਤੇ ਸੰਗਤਾਂ ਬੜੀਆਂ ਘੱਟ ਹੁੰਦੀਆਂ ਨੇ। ਜਦੋਂ ਪੁੰਨਿਆ, ਪੂਰਨਮਾਸੀ, ਸੰਗਰਾਂਦਾਂ, ਮੱਸਿਆ ਹੁੰਦੀਆਂ ਨੇ, ਬੜੀ ਸੰਗਤ ਹੁੰਦੀ ਹੈ। ਉਹਦਾ ਕਾਰਨ ਇਹੀ ਹੈ ਕਿ ਅਸੀਂ ਕਿਤੇ ਨਾ ਕਿਤੇ ਇਹ ਚੀਜ਼ਾਂ ਨਾਲ ਜੁੜੇ ਹੋਏ ਹਾਂ। ਸਿੱਖ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਤੁਸੀਂ ਬੜੀ ਵੱਡੀ ਵਿਰੋਧਤਾ ਝੱਲੀ ਸੀ ਜਿੱਦਣ ਪੰਡਤ ਹਰਦਿਆਲ ਦੀ ਬਾਂਹ ਫੜੀ ਸੀ। ਕਿੱਡੀ ਵੱਡੀ ਵਿਰੋਧਤਾ ਹੋਏਗੀ। ਪਟਵਾਰੀ ਦਾ ਪੁੱਤ ਹੋਏ, ਕਿੰਨੇ ਲੋਕ ਇਕੱਠੇ ਹੋਣਗੇ। ਤੇ ਮਹਾਰਾਜ ਨੇ ਸਭ ਕੁਝ ਕਰਨ ਦਿੱਤਾ। ਪਿਤਾ ਜੀ ਨੇ ਕੰਮ ਉਲੀਕ ਲਿਆ ਕਿ ਗੁਰੂ ਨਾਨਕ ਦਾ ਅਸੀਂ ਨਾ ਧਰਮ ਪ੍ਰਵੇਸ਼ ਕਰਵਾਉਣਾ ਹੈ। ਸਾਰੇ ਕੰਮ ਉਲੀਕ ਲਏ, ਹਲਵਾਈ ਲਗਾਏ ਗਏ, ਰਿਸ਼ਤੇਦਾਰਾਂ ਸੰਬੰਧੀਆਂ ਨੂੰ, ਸਾਕ ਸੰਬੰਧੀਆਂ ਨੂੰ, ਸਾਰਿਆਂ ਨੂੰ ਨਿਯੋਤਾ ਦਿੱਤਾ ਗਿਆ। ਮਹਾਰਾਜ ਦੇਖਦੇ ਰਹੇ, ਕਹਿੰਦੇ ਕਰ ਲਓ ਇਕੱਠੇ ਜਿੰਨੇ ਕਰਨੇ ਨੇ। ਜਦੋਂ ਇਕੱਠੇ ਕੀਤੇ ਤੇ ਇਕੱਠਿਆਂ ਦੇ ਵਿੱਚ ਮਾਲਕ ਨੇ ਕਿਹਾ ਸੀ, ਪੰਡਤ ਜੀ ਮੈਨੂੰ ਆਹ ਜਨੇਊ ਚਾਹੀਦਾ ਹੈ। ਸੱਤ ਹੋਏਗਾ, ਸੰਤੋਖ ਹੋਏਗਾ, ਦਇਆ ਹੋਏਗੀ, ਧਰਮ ਹੋਏਗਾ। ਬੇਸ਼ੱਕ ਬਾਣੀ ਸ਼ਬਦ ਬਾਅਦ ਚ ਅੰਕਿਤ ਕੀਤੇ ਗਏ, ਪਰ ਵਿਚਾਰ ਵਟਾਂਦਰਾ ਬੜਾ ਤਰਕ ਵਾਲਾ ਸੀ ਉਦੋਂ ਮਾਲਕ ਦਾ।
ਅਸੀਂ ਫੇਰ ਉੱਥੇ ਆ ਕੇ ਖੜ੍ਹ ਗਏ। ਮਾਲਕ ਕਿਰਪਾ ਕਰਨ, ਬਾਣੀ ਨੂੰ ਖੁਦ ਪੜ੍ਹਿਆ ਕਰੋ, ਵਿਚਾਰਿਆ ਕਰੋ, ਇੱਕ ਇੱਕ ਗੱਲ ਨੂੰ ਨੋਟ ਕਰਕੇ ਲੈ ਕੇ ਜਾਇਆ ਕਰੋ। ਪਾਤਸ਼ਾਹ, ਮੈਂ ਇੱਕ ਇੱਕ ਔਗਣ ਆਪਣੀ ਜ਼ਿੰਦਗੀ ਦੇ ਅੰਦਰ ਕੱਢਦੇ ਜਾਵਾਂਗਾ। ਜਦੋਂ 1 ਤਰੀਕ ਨੂੰ ਪ੍ਰਕਾਸ਼ ਦਿਹਾੜਾ ਮਨਾਵਾਂਗੇ, ਜ਼ਿੰਦਗੀ 'ਚ ਨਵਾਂ ਪ੍ਰਕਾਸ਼ ਲੈ ਕੇ ਆਵਾਂਗੇ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ।